ਪਰ ਤੁਹਾਡੇ ਪਰਿਵਾਰ ਨੇ ਕਿੰਨਾ ਕੁ ਸਹਿਯੋਗ ਦਿੱਤਾ ਤੁਹਾਨੂੰ ਇਸ ਕਲਾ 'ਚ?
ਦੇਖੋ, ਅੱਜ ਦੇ ਯੁੱਗ ਵਿੱਚ ਤੇ ਹੁਣ ਬਹੁਤ ਮੇਰੀਆਂ ਭੈਣਾਂ ਸਤਿਕਾਰਯੋਗ, ਉਹਨਾਂ ਦੇ ਜਥੇ ਆ, ਢਾਡੀ ਵੀ ਆ, ਕਵੀਸ਼ਰ ਵੀ ਆ।
ਹਾਂਜੀ। ਹਾਂਜੀ।
ਪਰ ਲਗਭਗ ਜਦੋਂ ਕੁ ਮੈਂ ਸ਼ੁਰੂ ਕੀਤਾ ਵਾ, ਉਦੋਂ ਸਾਡਾ ਕੋਈ ਸਮਾਜ ਹੀ ਇੱਦਾਂ ਦਾ ਸੀ ਕਿ ਕੁੜੀਆਂ ਨੂੰ ਕੋਈ ਇੰਨੀ ਆਜ਼ਾਦੀ ਨਹੀਂ ਸੀ, ਪਹਿਲ ਨਹੀਂ ਦਿੱਤੀ ਜਾਂਦੀ, ਹਾਂਜੀ, ਵੀ ਇਸ ਕੰਮ ਲਈ।
ਹਾਂਜੀ। ਪਹਿਲ ਨਹੀਂ ਦਿੱਤੀ ਜਾਂਦੀ। ਹਾਂਜੀ। ਠੀਕ ਹੈ ਜੀ।
ਜਦੋਂ ਮੈਨੂੰ ਉਹਨਾਂ ਨੇ ਸਕੂਲ ਦੇ ਟਾਈਮ ਕਵੀਸ਼ਰੀ ਕਰਦਿਆਂ, ਕਵਿਤਾ ਗਾਉਂਦਿਆਂ ਉਹਨਾਂ ਭੈਣਾਂ ਨੇ ਸੁਣਿਆ, ਉਹ ਮੇਰੇ ਤੋਂ ਕਾਫੀ ਵੱਡੀਆਂ ਸੀ, ਮੈਂ ਤਕਰੀਬਨ ਉਦੋਂ ਛੇਵੀਂ ਜਾਂ ਸੱਤਵੀਂ ਕਲਾਸ 'ਚ ਪੜ੍ਹਦੀ ਸੀ।
ਠੀਕ ਹੈ ਜੀ।
ਅਤੇ ਪਰਿਵਾਰਾਂ ਦੇ ਨਾਲ ਉੱਧਰੋਂ ਉੱਧਰ ਹੀ ਪਹਿਲਾਂ ਹੀ ਮਾਤਾ ਪਿਤਾ ਹੁਣਾਂ ਦਾ ਇੱਕ ਦੂਜੇ ਨਾਲ ਪ੍ਰੇਮ ਪਿਆਰ ਸੀਗਾ ਹੀ।
ਹਾਂਜੀ।
ਅਤੇ ਉਹਨਾਂ ਨੇ ਜਦੋਂ ਮੇਰੇ ਵੱਲੋਂ ਉਹਨਾਂ ਨੇ ਦੱਸ ਪਾਈ, ਅਤੇ ਈਵਨ ਕਿ ਇਸ ਚੀਜ਼ ਦਾ ਮੈਨੂੰ ਵੀ ਸਾਹਮਣਾ ਕਰਨਾ ਪਿਆ ਵੀ ਮਾਤਾ ਪਿਤਾ ਨੇ ਮੈਨੂੰ ਨਹੀਂ ਪੂਰਾ ਐਡਾ ਕੋ ਪਹਿਲਾਂ ਸਹਿਯੋਗ ਨਹੀਂ ਮਿਲਿਆ, ਕਿ ਘਰ ਦੇ ਕਹਿੰਦੇ ਸੀ ਕਿ ਮਤਲਬ ਨਹੀਂ, ਇਹ ਕੋਈ ਵਧੀਆ ਕੰਮ ਨਹੀਂ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਸਾਡੇ ਨਗਰ ਤੋਂ ਹੀ ਨੇ ਇੱਕ ਬਜ਼ੁਰਗ ਸੀ ਮਾਤਾ ਜੀ, ਉਹ ਕਥਾ ਕਰਦੇ ਸੀ, ਬੜੀ ਬਾਣੀ ਪੜ੍ਹਦੇ ਸੀ।
ਹਾਂਜੀ। ਠੀਕ ਹੈ ਜੀ।
ਅਤੇ ਸਾਡੇ ਮਾਤਾ ਜੀ ਦੇ ਮਨ 'ਚ ਆਇਆ, ਉਹਨਾਂ ਨੇ ਸਾਨੂੰ ਬਿਨਾਂ ਦੱਸੇ ਹੀ ਮਤਲਬ ਨਾ ਉਹ ਮਾਤਾ ਜੀ ਕੋਲ ਗਏ।
ਹਾਂਜੀ।
ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਅਸੀਂ ਆਪਣੀ ਮਤਲਬ ਬੇਟੀ ਨੂੰ ਕਵੀਸ਼ਰੀ ਲਾਈਨ 'ਚ ਪਾਉਣਾ ਚਾਹੁੰਦੇ ਹਾਂ, ਵੀ ਕਿੱਦਾਂ ਉਹਨਾਂ ਦਾ ਸੁਝਾਅ ਇੱਕ ਹਿਸਾਬ ਨਾਲ ਉਹਨਾਂ ਨੇ ਲਿਆ।
ਹਾਂਜੀ। ਲੈਣਾ, ਠੀਕ ਹੈ ਜੀ।
ਇਹ ਦੇਖੋ, ਆਪ ਇੰਨੀ ਉਹ ਬਾਣੀ ਪੜ੍ਹਦੇ ਸੀ, ਇੰਨੀ ਉਹ ਕਥਾ ਕਰਦੇ ਸੀ ਮਾਤਾ ਜੀ, ਪਰ ਉਹਨਾਂ ਨੇ ਨਾ ਸਾਡੇ ਮਾਤਾ ਜੀ ਨੂੰ ਨੈਗਟਿਵ ਕਰ ਦਿੱਤਾ ਵੀ ਮਤਲਬ ਨਹੀਂ ਨਹੀਂ, ਇਹ ਕੋਈ ਐਡਾ ਕੰਮ ਨਹੀਂ ਆ, ਤੁਸੀਂ ਬੱਚੀ ਨੂੰ ਇਸ ਪਾਸੇ ਨਾ ਲਾਇਓ।
ਹਾਂਜੀ। ਹਾਂਜੀ। ਓਕੇ। ਨਾ ਲਾਓ ਬਸ।
ਜਦੋਂ ਮੈਨੂੰ ਮਤਲਬ ਘਰ ਚੋਂ ਫਿਰ ਇਹ ਚੀਜ਼ ਹੋਣ ਲੱਗ ਗਈ ਵੀ ਇਹ ਇਹਨੂੰ ਨਹੀਂ ਇਸ ਕੰਮ ਦੇ ਵਿੱਚ ਪਾਉਣਾ, ਨਹੀਂ ਭੇਜਣਾ।
ਹਾਂਜੀ। ਹਾਂਜੀ।
ਉਹ ਜਿਹੜੇ ਮੇਰੇ ਨਾਲ ਭੈਣ ਜੀ ਸੀ, ਉਹਨਾਂ ਦੇ ਮਾਤਾ ਪਿਤਾ ਨੇ, ਸਾਡੇ ਜਿਹੜੇ ਉਹ ਬਜ਼ੁਰਗ ਸੀ ਬਾਪੂ ਜੀ ਮੋਹਨ ਸਿੰਘ ਜੀ, ਉਹਨਾਂ ਨੇ ਇਹਨਾਂ ਨੂੰ ਮਤਲਬ ਕੰਪੈਲ ਕੀਤਾ ਬਹੁਤ ਜ਼ਿਆਦਾ ਵੀ ਬੱਚੀ ਦੀ ਆਵਾਜ਼ ਬਹੁਤ ਵਧੀਆ ਆ, ਵੀ ਇਹ ਕੰਮ ਕਰ ਸਕਦੀ ਆ, ਅਤੇ ਤੁਸੀਂ ਇਹਨੂੰ ਮਤਲਬ ਕਵੀਸ਼ਰੀ ਲਾਈਨ 'ਚ ਪਾਓ, ਵੀ ਇਹ ਚੰਗਾ ਕੰਮ ਹੈ ਇੱਕ।
ਹਾਂਜੀ। ਹਾਂਜੀ। ਹਾਂਜੀ।
ਉਦੋਂ ਬਾਅਦ ਫਿਰ ਉਹਨਾਂ ਨੇ ਉਹ ਮੰਨ ਗਏ।
ਠੀਕ ਹੈ ਜੀ।
ਇਸ ਚੀਜ਼ ਦਾ ਮੈਨੂੰ ਖੁਦ ਨੂੰ ਵੀ ਸਾਹਮਣਾ ਕਰਨਾ ਪਿਆ।
ਓਕੇ।
ਇੱਕ ਵਾਰੀ ਤਾਂ ਉਹ ਮੰਨ ਗਏ ਅਤੇ ਉਦੋਂ ਲੱਗਾ ਵੀ ਇਹ ਕੋਈ ਵੱ- ਵਧੀਆ ਐਡਾ ਕੰਮ ਨਹੀਂ ਹੈ।
ਕੰਮ ਨਹੀਂ ਹੈਗਾ।
ਅਤੇ ਜਦੋਂ ਮਾਲਕ ਦੀ ਕਿਰਪਾ ਦੇ ਨਾਲ ਵੱਡੀਆਂ ਸਟੇਜਾਂ ਦੇ ਉੱਤੇ ਮਾਣ ਮਿਲਿਆ, ਵੀ ਜਦੋਂ ਫਸਟ ਹੀ ਅਸੀਂ ਵੱਡੀ ਸਟੇਜ ਬਾਬਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਚੋਲੇ ਦਾ ਮੇਲਾ ਹੁੰਦਾ, ਇਹ ਡੇਰਾ ਬਾਬਾ ਨਾਨਕ, ਪਹਿਲੀ ਸਾਡੀ ਸਟੇਜ ਉਹ ਸੀ, ਅਤੇ ਉਦੋਂ ਬਾਅਦ ਜਿਹੜੀ ਵੱਡੀ ਸਟੇਜ ਸੀ ਉਹ ਸਾਡੀ ਕੇਸਗੜ੍ਹ ਸਾਹਿਬ ਦੀ, ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ।
ਹਾਂਜੀ। ਹਾਂਜੀ। ਡੇਰਾ ਬਾਬਾ ਨਾਨਕ, ਠੀਕ ਹੈ ਜੀ। ਠੀਕ ਹੈ ਜੀ। ਅਨੰਦਪੁਰ, ਠੀਕ ਹੈ ਜੀ।
ਜਦੋਂ ਹੌਲੀ ਹੌਲੀ ਅਸੀਂ ਸਟੇਜਾਂ 'ਤੇ ਜਾਣ ਲੱਗ ਗਏ ਅਤੇ ਮਾਣ ਸਨਮਾਨ ਮਿਲਣ ਲੱਗ ਗਏ, ਮਾਤਾ ਪਿਤਾ ਆਪ ਹੀ ਜਾਂਦੇ ਸੀ ਨਾਲ ਉਦੋਂ।
ਹਾਂਜੀ। ਹਾਂਜੀ।
ਉਹਨਾਂ ਨੇ ਫਿਰ ਸੋਚਿਆ ਵੀ ਇਹ ਤਾਂ ਕੰਮ ਹੀ ਬਹੁਤ ਵਧੀਆ ਆ, ਵੀ ਸਾਡੇ ਬੱਚਿਆਂ ਨੂੰ ਇੰਨਾ ਮਾਣ ਸਤਿਕਾਰ ਮਿਲਦਾ ਆ, ਵੀ ਲੋਕ ਹੱਥਾਂ 'ਤੇ ਚੁੱਕਦੇ ਆ, ਅਤੇ ਇਹ ਤਾਂ ਕੰਮ ਬਹੁਤ ਵਧੀਆ ਆ।
ਮਿਲ ਰਿਹਾ। ਹਾਂਜੀ।
ਉਦੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਸਹਿਯੋਗ ਦਿੱਤਾ, ਪਰ ਪਹਿਲਾਂ ਤਾਂ ਉਹਨਾਂ ਨੇ ਐਡਾ ਕੋਈ ਮੈਨੂੰ ਸਹਿਯੋਗ ਨਹੀਂ ਦਿੱਤਾ।
ਠੀਕ ਹੈ ਜੀ।
ਹਾਂਜੀ।